ਤੋਂ ਪਹਿਲਾਂ ਸਾਰੀ ਫੇਸਬੁੱਕ YouTube family ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਨਾ ਬਈ ਆਪਾਂ ਪਿੰਡ ਜਗਮਾਲ ਵਾਲੀ ਖੜੇ ਆ ਤੇ ਬਾਈ ਤੋਂ ਲੈਨੇ ਆਪਾਂ ਨਾ ਕੋਠੀ ਦਾ ਜਾਇਜ਼ਾ ਵੀ ਸਾਰਾ ਕਿਵੇਂ ਕੁਛ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬਾਈ ਜੇ ਆਪਾਂ ਸਾਰੇ ਏਰੀਏ ਦੀ ਗੱਲ ਕਰੀਏ ਨਾ, ਜਿਹੜਾ ਕੋਠੀ ਵਾਸਤੇ ਬਾਗਲਿਆ ਹੋਇਆ ਹੈਗਾ, ਜਿਹੜੀ ਜ਼ਮੀਨ ਦਾ ਮੰਨ ਲਓ ਵੀ ਬਾਗਲਣ ਵਾਸਤੇ ਥਾਂ ਨਾਪਿਆ ਹੋਇਆ ਸਾਰਾ, ਇਹ ਕਿੰਨੇ ਸਕੁਅਰ ਫੁੱਟ ਆ ਜੀ?
ਹਾਂਜੀ ਹਾਂਜੀ, ਤਿੰਨ ਕਨਾਲਾਂ ਜੀ।
ਤਿੰਨ ਕਨਾਲਾਂ।
ਹਾਂਜੀ
ਕਹਿਣ ਦਾ ਭਾਵ ਮੰਨ ਲਓ ਤੁਸੀਂ ਵੀ ਪੰਦਰਾਂ ਹਜ਼ਾਰ ਪਲੱਸ ਪੰਦਰਾਂ ਹਜ਼ਾਰ ਸਕੁਅਰ ਫੁੱਟ ਹੋਊ।
ਹਾਂਜੀ ਹਾਂਜੀ।
ਤੇ ਜੇ ਬਾਈ ਆਪਾਂ ਕੋਠੀ ਦੀ ਉਚਾਈ ਦੀ ਗੱਲ ਕਰੀਏ ਨਾ ਵੀ ਸੜਕ ਨਾਲੋਂ ਕਿੰਨੀ ਉੱਚੀ ਆ ਤੇ ਬਾਹਰ ਨਾਲੋਂ ਕਿੰਨੀ ਉੱਚੀ ਆ, ਜਿਹੜੀ ਆਪਾਂ ਇੱਟਾਂ ਚਿਣ ਕੇ ਲੈ ਕੇ ਆਏ ਆ,
ਇਹ ਬਾਹਣ ਨਾਲੋਂ ਨੌ ਫੁੱਟ ਉੱਚੀ ਹੈ ਜੀ, ਸੜਕ ਨਾਲੋਂ ਸੱਤ ਫੁੱਟ ਉੱਚੀ।
ਮੰਨ ਲਓ ਵੀ ਸੜਕ ਨਾਲੋਂ ਸੱਤ ਫੁੱਟ ਉੱਚੀ ਤੇ ਬਾਹਰ ਨਾਲੋਂ ਨੌ ਫੁੱਟ ਉੱਚੀ, ਜਿਹੜੀ ਇੱਟਾਂ ਦੀ ਚਿਣਾਈ ਆ ਉਹ ਨੌ ਫੁੱਟ ਹੋਈ ਪਈ ਆ।
ਨੌ ਨੌ ਫੁੱਟ, ਨੌ ਫੁੱਟ ਹੋਈ ਥੱਲੇ ਥੱਲੇ।
ਕਹਿੰਦਾ ਵੀ ਇੱਕ ਮੰਜ਼ਿਲ ਬਾਈ ਥੱਲੇ ਪਾਤੀ।
ਹਾਂਜੀ
ਹਾਂ, ਤੇ ਸਾਰਾ ਜਿਹੜਾ ਪਸ਼ੂਆਂ ਵਾਲਾ ਤੂੜੀ ਵਾਲਾ ਰੰਗਾ ਜਿੰਨਾ ਵੀ ਮਤਲਬ ਵਾਹੀ ਬਾਣ ਚਾਹੀਦਾ ਹੈਗਾ ਬਾਈ, ਜਿਵੇਂ ਤੁਸੀਂ ਆਹ ਗੈਰਜ ਬਣਾ ਰੱਖਿਆ ਹੈਗਾ, ਇਹ ਫਸਲ ਵਾਸਤੇ ਬਣਾਇਆ ਹੋਇਆ ਜਾਂ ਕੋਈ ਕਾਰਾਂ ਜੀਪਾਂ ਵਾਸਤੇ ਆ?
ਹਾਂਜੀ ਹਾਂਜੀ। ਇਹ ਫਸਲ ਨਹੀਂ ਜੀ, ਨਹੀਂ ਨਹੀਂ, ਤੀਹ ਪੈਂਤੀ ਦਾ, ਤੀਹ ਬਾਈ ਪੈਂਤੀ ਦਾ।
ਹਜ਼ਾਰ ਸਕੁਅਰ ਫੁੱਟ ਆ ਮੰਨ ਲਓ।
ਹਾਂਜੀ ਹਾਂਜੀ। ਤੇ ਇਹ ਬ ਨਰਮੇ ਵਾਸਤੇ, ਕਣਕ ਵਾਸਤੇ ਗੈਰਜ ਹੈ, ਫਸਲ ਵਾਸਤੇ।
ਠੀਕ ਹੈ, ਠੀਕ ਹੈ। ਤੇ ਬਾਈ ਜੇ ਆਪਾਂ ਕੋਠੀ ਦੀ ਏਰੀਆ ਦੀ ਗੱਲ ਕਰੀਏ ਤਾਂ ਕਿੰਨੇ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਹੈ ਇਹ?
ਇਹ ਜੀ ਅਠਾਰਾਂ ਸੌ ਸਕੁਅਰ ਫੁੱਟ ਥੱਲੇ ਆ, ਗਿਆਰਾਂ ਸੌ ਉੱਪਰ ਆ, ਉਨੱਤੀ ਸੌ।
ਠੀਕ ਹੈ ਜੀ, ਠੀਕ ਹੈ। ਉਨੱਤੀ ਸੌ ਸਕੁਅਰ ਫੁੱਟ ਕੋਠੀ ਹੈ ਸੱਜਣੋ ਇਹ ਸਾਰੀ।
ਹਾਂਜੀ
ਤੇ ਉਧਰ ਸਾਈਡ ਤੇ ਗੱਡੀ ਹੈਗੀ ਬਈ, ਇੱਧਰ ਜੇ ਬੈਕ ਸਾਈਡ ਤੁਸੀਂ ਗੇਟ ਦੇਤਾ, ਇੱਕ ਪਰਲੇ ਪਾਸੇ ਆ ਜੂ ਇਹਦਾ।
ਹਾਂਜੀ ਹਾਂਜੀ
ਮੰਨ ਲਓ ਆਉਣ ਵਾਲੇ ਟਾਈਮ 'ਚ ਲੋਕੇਸ਼ਨ ਇਹਦੀ ਬਹੁਤ ਸੋਹਣੀ ਬਣ ਜੂਗੀ।
ਹਾਂਜੀ ਹਾਂਜੀ। ਮੇਨ ਗੇਟ ਇਹਦਾ ਇੱਧਰ ਲੱਗਣਾ।
ਹਾਂਜੀ ਹਾਂਜੀ। ਚਲੋ ਬਾਈ ਆਪਾਂ ਅੰਦਰੋਂ ਦਿਖਾਈਏ ਦਰਸ਼ਕਾਂ ਕੋਠੀ ਆਪਣੀ।
ਹਾਂ ਹਾਂ, ਜ਼ਰੂਰ ਜ਼ਰੂਰ।
ਹਾਂਜੀ ਹਾਂਜੀ।
ਆਓ ਫਿਰ ਜਾਵਾਂਗੇ ਯਾਰ।
ਚਲੋ ਕੰਮ ਬਾਈ ਦਾ ਹਜੇ ਚੱਲ ਰਿਹਾ ਨਾ। ਆਹ ਡਰਾਇੰਗ ਰੂਮ ਆ ਗਿਆ ਜੀ,
ਹਾਂਜੀ, ਇਹ ਡਰਾਇੰਗ ਰੂਮ ਹੈ ਜੀ।
ਇਹਦੇ ਨਾਲ ਫਿਰ ਦੋ ਆ ਕਮਰੇ ਆ ਗਏ ਨਾ। ਇਹ ਕਿੰਨੇ ਬੈਡਰੂਮ ਆ ਸਾਰੇ ਮੇਨ ਇਹਦੇ ਵਿੱਚ?
ਹਾਂਜੀ ਹਾਂਜੀ। ਇਹਦੇ ਚ ਤਿੰਨ ਰੂਮ ਆ ਗਏ ਜੀ, ਦੋ ਦੋ ਮਤਲਬ ਬੈੱਡਰੂਮ ਹੋ ਗਏ, ਇੱਕ ਜਿਵੇਂ ਡਰਾਇੰਗ ਰੂਮ, ਇਹ ਜਿੱਥੇ ਤੁਸੀਂ ਖੜੇ ਹੋ ਸਟੋਰ ਹੈ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਪੇਟੀਆਂ ਪੂਟੀਆਂ ਵਾਸਤੇ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਸਟੋਰ ਆ ਗਿਆ, ਆਹ ਬੈਡਰੂਮ ਆ ਗਿਆ, ਆਹ ਫਿਰ ਬੈਡਰੂਮ ਆ ਗਿਆ ਜੀ,
ਇਹ ਬੈੱਡਰੂਮ ਆ ਗਿਆ। ਹਾਂਜੀ ਹਾਂਜੀ, ਇਹ ਬੈੱਡਰੂਮ ਆ ਗਿਆ।
ਇਹਦੇ ਨਾਲ ਫਿਰ ਬੈਡਰੂਮ ਆ ਗਿਆ, ਬਾਥਰੂਮ।
ਬਾਥਰੂਮ। ਹਾਂਜੀ
ਆਹ ਬਾਥਰੂਮ ਦਿਖਾਈਏ। ਜੇ ਭਾਈ ਆਪਾਂ ਬਾਥਰੂਮ ਦੇ ਖਰਚੇ ਦੀ ਗੱਲ ਕਰੀਏ, ਟਾਇਲ ਦੀ ਕੀ ਚਾਰਜ ਸਾਰਾ? ਬਾਥਰੂਮ ਦੇ ਬਾਈ ਟਾਇਲ ਦੀ ਜੇ ਆਪਾਂ ਗੱਲ ਕਰੀਏ, ਇਹਦੇ ਕੀ ਖਰਚਾ ਆ ਜਾਊਗਾ?
ਹਾਂਜੀ। ਅਲੱਗ ਅਲੱਗ ਤਾਂ ਜੋੜਿਆ ਨਹੀਂ ਜੀ ਊਂ ਟੋਟਲ ਸਾਰੇ ਹੀ ਆਪਾਂ ਚੰਗੀ ਕਜਾਰੀਆ ਦੀ ਟਾਇਲ ਲਾਈ ਆ ਐਲੀਵੇਸ਼ਨ ਤੇ ਵੀ, ਜਿਵੇਂ ਬਾਹਰ ਲੱਗਣੀ ਆ ਉਹੋ ਜਿਹੇ ਲੱਗਣੀ ਆ।
ਠੀਕ ਹੈ ਜੀ, ਸਾਰੀ ਤਿਆਰ ਦੀ ਟਾਇਲ ਲੱਗ ਗਈ। ਠੀਕ ਹੈ ਜੀ, ਲੱਗਣੀ ਹੈ ਜੀ ਸਾਰੀ। ਹਾਂ ਹਾਂ ਹਾਂ, ਚੱਲੀਏ ਲੋਕ।
ਫਰੰਟ ਦਾ ਫਰੰਟ ਦਾ ਸ਼ੀਸ਼ਾ ਲੱਗਣਾ ਬਾਕੀ ਆ।
ਇਹ ਨਾ ਬਾਈ ਥੋੜੀ ਮੈਂ ਕਾਹਲੀ ਕਰ ਗਿਆ ਨਾ, ਮੈਨੂੰ ਸੀਗਾ ਯਾਰ ਦਾਬ ਜੀ ਹੁੰਦੀ ਹੈ ਨਾ ਕਿਸੇ ਬੰਦੇ ਤੇ, ਵੀ ਮੇਰੀ ਦਾਬ ਜੀ ਸੀਗੀ ਵੀ ਭਰਾਵਾ ਇੱਕ ਵਾਰੀ ਵੀਡੀਓ ਛੇਤੀ ਬਣਾਓ ਹੁਣ ਤੇ ਦੁਬਾਰਾ ਆਪਾਂ ਇਹਦੀ ਫੇਰ ਪਾਵਾਂਗੇ, ਮੈਨੂੰ ਸਾਹ ਲੈ ਕੇ ਚੱਲਦੇ।
ਹਾਂਜੀ ਹਾਂਜੀ ਹਾਂਜੀ। ਇਹ
ਆਹ ਉੱਪਰ ਇੱਕ ਫੇਰ ਬੈੱਡਰੂਮ ਆ ਗਿਆ ਬਾਈ।
ਬੈਡਰੂਮ ਆ ਗਿਆ ਜੀ।
ਆਹ ਬੈੱਡਰੂਮ ਦੇ ਨਾਲ ਫੇਰ ਇੱਕ ਬਾਥਰੂਮ ਆ ਗਿਆ।
ਬਾਥਰੂਮ।
ਜਿਹੜਾ ਵੀ ਨਵੀਂ ਕੋਠੀ ਬਣਾਉਣ ਦੀ ਸੋਚ ਰਿਹਾ ਨਾ, ਉਹ ਵੀਡੀਓ ਸੇਵ ਕਰਕੇ ਰੱਖ ਲਈ।
ਹਾਂਜੀ ਹਾਂਜੀ
ਬਹੁਤ ਸੋਹਣੀ ਕੋਠੀ ਲੱਗੀ ਮੈਨੂੰ ਅੱਜ ਦੇ ਉਸ ਤੇ। ਤੇ ਆਹ ਬਾਈ ਦਾ ਪੋਰਚ ਆ ਗਿਆ।
ਹਾਂਜੀ ਹਾਂਜੀ ਹੋਰ
ਇੱਥੇ ਬਾਈ ਫਿਰ ਕੁਝ ਲੱਗੂਗਾ ਸੇਫਟੀ ਵਾਸਤੇ?
ਇੱਥੇ ਸ਼ੀਸ਼ਾ ਲੱਗਣਾ ਜੀ।
ਠੀਕ ਹੈ ਜੀ।
ਐਲ ਟਾਈਪ, ਐਲ ਟਾਈਪ।
ਇੱਧਰ ਵੀ ਸ਼ੀਸ਼ਾ ਲੱਗਣਾ ਪਰਲੇ ਪਾਸੇ ਸ਼ੀਸ਼ਾ ਲੱਗਣਾ।
ਛੋਟਾ ਪੀਸ ਉਧਰ ਵੀ ਹੈ।
ਠੀਕ ਹੈ ਜੀ। ਬੱਚਿਆਂ ਦੀ ਸੇਫਟੀ ਵਾਸਤੇ ਨਾਲੇ ਸ਼ੋਅ ਵਾਸਤੇ ਨਾਲੇ ਬਾਈ।
ਹਾਂਜੀ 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 ਹਾਂਜੀ।
ਠੀਕ ਹੈ,
ਇਹਦੇ ਅੰਦਰ ਇੱਥੇ ਗਮਲਿਆਂ 'ਚ ਪੌਦੇ ਲੱਗ ਜਾਣਗੇ, ਬਾਹਰੋਂ ਦਿਸਣਗੇ।
ਠੀਕ ਹੈ। ਹਾਂ ਹਾਂ ਹਾਂ, ਦੱਸਣਗੇ। ਬਾਕੀ ਜਿਹੜੀ ਲੋਕੇਸ਼ਨ ਆ ਬਾਈ ਨਾ, ਉੱਧਰ ਦਿਖਾਈ ਬਾਈ। ਜਿਹੜੀ ਲੋਕੇਸ਼ਨ ਆ ਬਾਈ, ਰੋਡ ਤੋਂ ਹਨਾ ਇਹ ਪੰਜਾਹ ਫੁੱਟ ਦੂਰ ਤੇ ਰਹਿ ਗਈ, ਦੂਰੀ ਤੇ ਰਹੀ ਕੋਠੀ।
ਹਾਂਜੀ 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 ਹਾਂਜੀ।
ਇੱਕ ਹੋਰ ਬਣਨੀ ਆ ਬਾਈ ਨਾਲ ਉਹਨਾਂ ਦੇ।
ਨਾਲ ਇੱਕ ਹੋਰ। ਠੀਕ।
ਬਾਈ ਨਾ ਇਹ ਜਿਹੜੀ ਵੀਡੀਓ ਆ ਬਣੀ ਬਣੀ ਜਾਂਦੀ ਬਾਈ ਨਾ, ਇਹ ਨਾ ਬਾਈ ਕਾਪੀ ਵਾਲੀ ਵੀਡੀਓ ਆ। ਬਾਈ ਨੇ ਨਾ ਮੰਨ ਲਓ ਵੀ ਬੁਰਸ਼ ਤੋਂ ਲੈ ਕੇ ਇੱਕ ਤਾਰਾਂ ਵਾ, ਤਾਰਾਂ ਵਾਲੇ ਬੁਰਸ਼ ਕੰਧ ਤੇ ਮਾਰਨ ਵਾਲੇ ਤੋਂ ਲੈ ਕੇ ਛੋਟੀ ਛੋਟੀ ਚੀਜ਼ ਹੈ ਨਾ ਕਾਪੀ ਤੇ ਲਿਖੀ ਹੋਈ ਹੈ। ਜਦੋਂ ਬਾਈ ਆਪਾਂ ਇਹਦੀ ਕੰਪਲੀਟ ਵੀਡੀਓ ਪਾਈ, ਦੁਬਾਰੇ ਵੀਡੀਓ ਪਾਈ ਦੋ ਮਹੀਨੇ ਤੱਕ, ਦੋ ਮਹੀਨੇ ਤੱਕ ਹੋ ਜੂ ਬਾਈ ਤਿਆਰ, ਦੋ ਮਹੀਨੇ ਤੱਕ ਬਾਈ ਕਹਿੰਦਾ ਜਦੋਂ ਦੁਬਾਰੇ ਤਿਆਰ ਹੋ ਗਈ, ਉਦੋਂ ਨਾ ਬਾਈ ਕਾਪੀ ਰੱਖ ਕੇ ਕੋਲੇ ਕੱਲੀ ਕੱਲੀ ਚੀਜ਼ ਨੂੰ ਲਿਖ ਕੇ ਸਾਰਾ ਖਰਚਾ, ਤਾਂ ਕਰਕੇ ਵੀ ਇਸ ਵੀਡੀਓ 'ਚ ਦੱਸ ਨਹੀਂ ਰਹੇ।
ਹੋ ਜੂ, ਤਿਆਰ ਹੋ ਜੂ।
ਬਾਈ ਕਹਿੰਦਾ ਵੀ ਕੋਈ ਪਹਿਲੇ ਅੱਖਾਂ ਰਜੇ ਦੇਖਣ ਨੂੰ ਕਿਸੇ ਨੂੰ ਐਵੇਂ ਨਾ ਲੱਗੇ ਨਾ ਬਾਈ ਵੀ ਝੂਠ ਬੋਲਦਾ।
ਹਾਂਜੀ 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 ਹਾਂਜੀ।
ਬਾਈ ਕਹਿੰਦਾ ਵੀ ਕਾਪੀ ਰੱਖ ਕੇ ਮੂਹਰੇ ਜਮਾ ਕੱਲੀ ਕੱਲੀ ਚੀਜ਼ ਦਾ ਮੰਨ ਲਓ ਚਲੋ ਵੀ ਨਾਲ ਕਾਪੀ ਦਾ ਫੋਟੋਆਂ ਲਾ ਕੇ ਸਾਰਾ ਫੇਰ ਖਰਚਾ ਦੱਸਾਂਗੇ। ਉਸ ਵਾਸਤੇ ਹਨਾ ਬਾਈ ਤੁਹਾਨੂੰ ਚੈਨਲ ਫੋਲੋ ਕਰਕੇ ਰੱਖ ਲਓ ਤੁਸੀਂ, ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।